ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਬੱਚਾ ਬਾਈ ਮਗਰ ਵੱਛੀ ਆ ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ। ਇੱਕ ਸਾਈਡ ਤੇ ਸਹਿਣਾ ਰਹਿ ਜਾਂਦਾ, ਦੂਜੀ ਸਾਈਡ ਤੇ ਪੱਖੋ ਕੈਂਚੀਆਂ ਰਹਿ ਜਾਂਦਾ। ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਹੋਵੇ ਬਾਈ, ਉਹ ਰੋਡ ਦੇ ਬਿਲਕੁਲ ਉੱਪਰ ਪਿੰਡ ਆ ਬਾਈ ਗਿੱਲ ਕੋਠੇ ਪਿੰਡ। ਆਓ ਪੁੱਛ ਲੈਨੇ ਬੇਬੇ ਤੋਂ ਡਿਟੇਲ। ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮਾਤਾ ਮੋਬਾਈਲ ਨੰਬਰ ਬੋਲ ਦਿਓ ਜੀ।
75891 88352।
ਠੀਕ ਹੈ ਜੀ। ਆਪਣੇ ਮੁੰਡੇ ਦਾ ਨਾਂ ਕੀ ਹੈ ਜੀ?
ਮਨਪ੍ਰੀਤ।
ਮਨਪ੍ਰੀਤ ਸਿੰਘ, ਠੀਕ ਆ। ਮਾਤਾ ਕਿਹੜਾ ਸੂਆ ਸੂਈ ਹੈ ਭੈਣ?
ਦੂਜਾ ਸੂਆ ਸੂਈ।
ਕਦੋਂ ਸੂਈ ਆ?
ਇਹ ਆ 3 ਕੁ ਘੰਟੇ ਹੋਏ ਨੇ, ਚਾਰ ਕੁ।
ਦੂਜਾ ਸੂਆ, 3-4 ਘੰਟੇ ਹੋ ਗਏ ਸੂਈ ਨੂੰ। ਜੇਰ ਪੈ ਗਈ?
ਜੇਰ ਓਕੇ।
ਠੀਕ ਆ। ਬੱਚਾ ਕੀ ਦੇਤਾ?
ਵੱਛੀ।
ਵੱਛੀ ਬਹੁਤ ਚੰਗੀ ਆ ਨਾ?
ਹਾਂ, ਬਹੁਤ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ।
ਬਹੁਤ ਵਧੀਆ।
ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂ ਹਾਂ, ਵਧੀਆ ਚੰਗੇ ਟੀਕੇ ਦਾ ਸੇਵਨ ਭਰਾ ਹੈ ਬੱਚੀ।
ਠੀਕ ਆ।
ਹਾਂ,
ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਕੱਢ ਦੇ 4 ਕਿਲੋ।
4 ਕਿਲੋ।
ਹੂੰ।
ਠੀਕ ਆ। ਖੋਲ ਦੇ ਮਾਤਾ, ਤੋਰ ਕੇ ਦਿਖਾ ਦੇ। ਚੰਗੀ ਆ ਬਈ, ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ। ਥਣ ਲੇਵਾ ਨੇੜ ਤੋਂ ਵੀ ਚੈੱਕ ਕਰਵਾਨੇ, ਅਡਰ ਚੰਗਾ ਗਾ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਆ?
ਬਹੁਤ ਵਧੀਆ, ਇੱਕ ਨੰਬਰ ਵੀਰੇ।
ਇੱਕ ਨੰਬਰ ਹੈ ਜੀ।
ਹੂੰ ਹੂੰ।
ਠੀਕ ਆ ਬਈ। ਫੇਸ ਚੰਗਾ ਗਾ, ਤੋਰਾ ਤਾਰਾ ਚੈੱਕ ਕਰ ਲਓ ਬਈ। ਸੂਈ ਸਵਾਈ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਨਾਲ ਹੀ ਬਈ ਸਾਲ ਡੇਢ ਸਾਲ ਨੂੰ ਵੱਛੀ ਨੇ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਬਈ ਚੰਗੀ ਆ, ਸੂਈ ਸਵਾਈ, ਅਡਰ ਕਮਾਲ ਦਾ। ਕੀ ਮੁੱਲ ਆ ਮਾਤਾ ਜਾਇਜ਼ ਆ ਫਿਰ ਇਹਦਾ?
50,000 ਮੁੱਲ ਆ ਪੁੱਤ।
50,000 ਰੁਪਏ।
ਹਾਂ।
ਮਾਨਤਾਨ ਹੋ ਜੂ?
ਹਾਂ, ਹੋ ਜੂ ਪੁੱਤ।
50,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਪਛਾਂ ਤੋਂ ਚੈੱਕ ਕਰ ਲਓ, ਅਡਰ ਚੰਗਾ, ਥਣ ਚੰਗਾ, ਚਵਾਈ ਚੁਈ ਚੰਗੀ ਆ ਨਾ?
ਚਵਾਈ ਬਹੁਤ ਵਧੀਆ ਵੀਰੇ।
ਬੱਚਾ ਵੱਛੀ, ਵੱਛੀ ਦੀ ਕੁਆਲਿਟੀ ਬਈ ਬਹੁਤ ਚੰਗੀ ਆ।
ਹਾਂ, ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆਪਾਂ।
ਵੱਡੀ ਗੱਲ ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਧਾਰਾਂ ਮਾਤਾ ਕਹਿੰਦੀ ਮਾਰ ਕੇ ਦਿਖਾ ਦੇ। ਐਂ ਬਹਿ ਜਾ ਹਨਾ। ਲੈ ਬਈ ਕੋਈ ਨਿਆਣਾ ਨਹੀਂ ਪਾਇਆ, ਚਾਹੇ ਐਂ ਬਹਿ ਜਾ। ਲੈ ਚੂਣ ਚੰਗਾ ਹਨਾ ਮਾਤਾ?
ਹਾਂ, ਬਹੁਤ ਵਧੀਆ ਵੀਰੇ, ਇੱਕ ਨੰਬਰ ਆ ਧਾਰ।
ਲੈ ਬਈ ਚਵਾਈ ਚੁਈ।
ਇੱਥੋਂ ਕੋਡੀ ਤੋਂ ਨੀ ਚੋਇਆ ਜਾਂਦਾ, ਗੱਲ ਕਰ। ਹਾਂ
ਬੈਠਾ ਨਹੀਂ ਜਾਂਦਾ ਮਾਤਾ ਕਹਿੰਦੀ, ਨਹੀਂ ਤਾਂ ਚਵਾਈ ਬਹੁਤ ਚੰਗੀ ਆ ਬਈ।
ਹਾਂ
ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ।
ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।